ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਸਾਡੇ ਸੁਸ਼ਮਾ ਰਾਣੀ ਮਾਤਾ ਜੀ ਨੇ, ਉਹਨਾਂ ਨੂੰ ਮਿਲਾਉਣ ਜਾ ਰਹੇ ਹਾਂ, ਜੋ ਕਿ ਰਾਏਕੋਟ ਤੋਂ ਰਾੜਾ ਸਾਹਿਬ ਦੀ ਧਰਤੀ ਤੇ ਆਏ ਸੀ। ਮਾਤਾ ਜੀ, ਤੁਹਾਨੂੰ ਕੀ ਤਕਲੀਫ ਸੀਗੀ?
ਮੈਨੂੰ ਸੱਜੇ ਗੁਰਦੇ ਦੇ ਵਿੱਚ ਪੱਥਰੀਆਂ ਸੀ। ਮੈਂ ਬਹੁਤ ਬਹੁਤ ਦਵਾਈਆਂ ਕੀਤੀਆਂ, ਪਰ ਨਹੀਂ ਨਿਕਲੀ। ਮੈਂ ਆਪਰੇਸ਼ਨ ਤੋਂ ਡਰਦੀ ਸੀ। ਮੈਨੂੰ ਜਿਨ੍ਹਾਂ ਨੇ ਭੇਜਿਆ, ਉਹ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ, ਮੈਂ ਇੱਥੇ ਆਈ, ਇੱਥੇ ਮੈਨੂੰ ਬਹੁਤ ਜ਼ਿਆਦਾ ਸਮੁੱਚੀ ਟੀਮ ਹਾਈਐਸਟ ਪੂਰੇ ਜੋ ਰਾੜਾ ਸਾਹਿਬ ਦੀ ਧਰਤੀ ਤੇ ਬੈਠੇ ਆ, ਮੈਨੂੰ ਉਹਨਾਂ ਨੇ ਬਹੁਤ ਆਦਰ ਸਤਿਕਾਰ ਮਾਣ ਦਿੱਤਾ। ਮੈਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੋਈ। ਮੈਂ ਆਪਣੇ ਆਪ ਨੂੰ ਇਕੱਲੀ ਮਹਿਸੂਸ ਕਰਦੀ ਸੀ। ਫਿਰ ਵੀ ਮੈਨੂੰ ਕਿਸੇ ਰਿਸ਼ਤੇਦਾਰ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਮੈਨੂੰ ਸਟਾਫ ਮੈਂਬਰਸ ਨੇ ਬਹੁਤ ਅੱਛੀ ਤਰ੍ਹਾਂ ਸੰਭਾਲਿਆ।
ਤੁਸੀਂ ਰਾੜਾ ਸਾਹਿਬ ਹੀ ਕਿਉਂ? ਤੁਸੀਂ ਲੁਧਿਆਣੇ ਨਹੀਂ ਗਏ, ਰਾਏਕੋਟ ਨਹੀਂ ਆਪਰੇਸ਼ਨ ਕਰਾਇਆ, ਤੁਹਾਨੂੰ ਰਾੜਾ ਸਾਹਿਬ ਹੀ ਕਿਉਂ ਪਸੰਦ ਆਇਆ?
ਮੈਨੂੰ ਇਹਨਾਂ ਦਾ ਇੱਕ ਆਦਰ ਮਿਲਿਆ, ਮੈਨੂੰ ਸਭ ਕੁਝ ਮੈਂ ਦੇਖਿਆ, ਪਰ ਮੈਨੂੰ ਇੰਜ ਲੱਗਿਆ ਕਿ ਮੈਨੂੰ ਆਪਣਾਪਨ ਲੱਗਿਆ ਮੈਨੂੰ ਇੱਥੇ।
ਦੇਖੋ ਦੋਸਤੋ, ਕੋਈ ਦੂਰ ਦੁਰਾਡੇ ਇਹ ਨਾ ਡਰੋ ਕਿ ਰਾੜਾ ਸਾਹਿਬ ਇੱਕ ਪਿੰਡ ਆ, ਕਿ ਪਤਾ ਨਹੀਂ ਉੱਥੇ ਇਲਾਜ ਕਿੱਦਾਂ ਦਾ ਹੁੰਦਾ ਹੋਊਗਾ।
ਲੋਕ ਕਹਿੰਦੇ ਆ, ਲੋਕ ਕਹਿ ਰਹੇ ਆ ਕਿ ਪਤਾ ਨਹੀਂ ਇਹ ਰਾੜਾ ਸਾਹਿਬ ਕਿਉਂ ਗਈ। ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਖੁਦ ਕਿਹਾ, ਪਰ ਮੈਂ ਕਿਹਾ ਤੁਸੀਂ ਬੇਸ਼ੱਕ ਨਾ ਆਇਓ, ਮੈਨੂੰ ਅੱਛਾ ਲੱਗਿਆ ਉੱਥੇ। ਮੈਨੂੰ ਸਟਾਫ ਮੈਂਬਰਸ ਬਹੁਤ ਅੱਛੇ ਲੱਗੇ ਜੋ ਮੇਰੇ ਨਾਲ, ਜਿਨ੍ਹਾਂ ਨੇ ਮੇਰੀ ਸੇਵਾ ਕੀਤੀ, ਜਿਨ੍ਹਾਂ ਨੇ ਮੈਨੂੰ ਸੰਭਾਲਿਆ। ਮੈਨੂੰ ਕੋਈ ਰੋਟੀ ਦਾ ਜਾਂ ਕਿਸੇ ਚਾਹ ਦਾ ਜਾਂ ਕਿਸੇ ਪਾਣੀ ਦਾ ਮੈਨੂੰ ਕੋਈ ਫਿਕਰ ਨਹੀਂ ਰਿਹਾ, ਕੋਈ ਕੋਈ ਰਿਸ਼ਤੇਦਾਰ ਨਹੀਂ ਰੱਖਿਆ।
ਤੁਹਾਡਾ ਜਿਹੜਾ ਕਾਰਡ ਦੇ ਉੱਪਰ ਹੋਇਆ 5 ਲੱਖ ਵਾਲੇ ਤੇ?
ਹਾਂਜੀ।
ਦੇਖੋ ਦੋਸਤੋ, ਜਿਹੜਾ ਤੁਹਾਡਾ ਆਯੁਸ਼ਮਾਨ ਭਾਰਤ ਕਾਰਡ ਆ, ਉਹਦੇ ਤਹਿਤ ਜੇ ਤੁਹਾਨੂੰ ਕਿਡਨੀ ਸਟੋਨ ਆ ਜਾਂ ਕਿਡਨੀ ਦੇ ਵਿੱਚ ਕੋਈ ਪੱਥਰੀ ਆ ਜਾਂ ਪਿਸ਼ਾਬ ਦੀ ਥੈਲੀ ਦੇ ਵਿੱਚ ਕੋਈ ਪੱਥਰੀ ਆ ਜਾਂ ਪਿਸ਼ਾਬ ਦੀ ਨਾਲੀ ਦੇ ਵਿੱਚ ਕੋਈ ਪੱਥਰੀ ਆ, ਉਹਦਾ ਦਰਦ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਤੁਹਾਡੇ ਹੋ ਰਿਹਾ, ਤਾਂ ਆਰਜੂ ਹਸਪਤਾਲ ਦੀ ਸੰਸਥਾ ਦੇ ਵਿੱਚ ਬਹੁਤ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਦੁਆਰਾ ਜਿਹੜਾ ਦੂਰਬੀਨ ਨਾਲ ਆਪਰੇਸ਼ਨ ਹੁੰਦਾ ਆਯੁਸ਼ਮਾਨ ਭਾਰਤ ਕਾਰਡ ਦੇ ਤਹਿਤ, ਜਿਵੇਂ ਮਾਤਾ ਜੀ ਬਿਲਕੁਲ ਠੀਕ ਹੋ ਕੇ ਗਏ ਨੇ, ਐਵੇਂ ਤੁਸੀਂ ਵੀ ਠੀਕ ਹੋ ਸਕਦੇ ਹੋ। ਕੋਈ ਪੈਸਾ ਨਹੀਂ ਲੱਗਦਾ ਦੋਸਤੋ। ਆਰਜੂ ਹਸਪਤਾਲ ਰਾੜਾ ਸਾਹਿਬ ਚ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਜਿਵੇਂ ਸੁਸ਼ਮਾ ਰਾਣੀ ਮਾਤਾ ਜੀ ਠੀਕ ਹੋਏ ਨੇ, ਅਸੀਂ ਉਹਨਾਂ ਲਈ ਦੁਆ ਮੰਗਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਪ੍ਰਾਣੀ ਇੱਥੋਂ ਠੀਕ ਹੋ ਕੇ ਜਾਵੇ, ਰਾਜੀ ਖੁਸ਼ੀ ਜਾਵੇ। ਧੰਨਵਾਦ ਦੋਸਤੋ। ਮਾਤਾ ਜੀ ਰਣਜੀਤ ਕੌਰ, ਜੋ ਰਾਏਕੋਟ ਏਰੀਆ ਦੇ ਵਿੱਚ ਆਰਜੂ ਹਸਪਤਾਲ ਰਾੜਾ ਸਾਹਿਬ ਦੀ ਧਰਤੀ ਤੇ ਆ ਕੇ ਆਪਣੇ ਕਿਡਨੀ ਸਟੋਨ ਦਾ ਇਲਾਜ ਕਰਵਾਇਆ ਦੂਰਬੀਨ ਦੇ ਰਾਹੀਂ। ਦੋਸਤੋ, ਇਹ ਜਿਹੜਾ ਆਪਰੇਸ਼ਨ ਆ ਦੂਰਬੀਨ ਦੇ ਰਾਹੀਂ, ਇੱਕ ਦਿਨ ਬੰਦੇ ਨੂੰ ਰੱਖਿਆ ਜਾਂਦਾ, ਤੀਜੇ ਦਿਨ ਛੁੱਟੀ ਕੀਤੀ ਜਾਂਦੀ ਆ। ਵਿਸ਼ਵ ਪ੍ਰਸਿੱਧ ਡਾਕਟਰਾਂ ਦੀ ਟੀਮ ਦੁਆਰਾ ਆਰਜੂ ਹਸਪਤਾਲ ਦੇ ਵਿੱਚ ਆਧੁਨਿਕ ਮਸ਼ੀਨਾਂ ਦੇ ਦੁਆਰਾ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਤੁਹਾਨੂੰ ਇੱਕ ਰਾੜਾ ਸਾਹਿਬ ਦੀ ਧਰਤੀ ਤੇ ਸਪੈਸ਼ਲਿਸਟ ਡਾਕਟਰਾਂ ਦੁਆਰਾ ਦਿੱਤੀਆਂ ਜਾ ਰਹੀਆਂ ਨੇ। ਦੋਸਤੋ, ਆਯੁਸ਼ਮਾਨ ਭਾਰਤ ਕਾਰਡ ਦੇ ਤਹਿਤ ਤੁਸੀਂ ਵੀ ਆਪਣਾ ਇਲਾਜ ਕਰਵਾ ਸਕਦੇ ਹੋ। ਜਿਵੇਂ ਕਿ ਰਣਜੀਤ ਕੌਰ ਮਾਤਾ ਜੀ ਦੀ ਉਮਰ 67 ਸਾਲ ਹੈ। ਇਹਨਾਂ ਨੂੰ 7-8 ਸਾਲ ਤੋਂ ਗੁਰਦੇ ਦੀ ਪੱਥਰੀ ਦੀ ਤਕਲੀਫ ਸੀ ਤੇ ਰੋਜ਼ ਦਰਦ ਦੀਆਂ ਦਵਾਈਆਂ ਖਾਂਦੇ ਸੀ ਤੇ ਰੋਜ਼ ਪ੍ਰਮਾਤਮਾ ਅੱਗੇ ਹੀ ਦੁਆ ਕਰਦੇ ਸੀ ਕਿ ਮੇਰਾ ਆਪਰੇਸ਼ਨ ਤੋਂ ਬਚਾਅ ਹੋ ਜਾਵੇ। ਕਿਸੇ ਨਾ ਕਿਸੇ ਤਰੀਕੇ ਦੇਸੀ ਹੋਮੋਪੈਥੀ ਦਵਾਈਆਂ ਖਾ ਕੇ, ਜਿਵੇਂ ਵੀ ਕੋਈ ਬੰਦਾ ਦੱਸਦਾ ਸੀ, ਕੋਈ ਗੱਲਬਾਤ ਕਰਦਾ ਸੀ, ਤਾਂ ਇਹਨਾਂ ਨੇ ਸਭ ਕੁਝ ਕੀਤਾ। ਉਹ ਸਭ ਕੁਝ ਕਰਨ ਤੋਂ ਬਾਅਦ ਇਹਨਾਂ ਨੂੰ ਛੁਟਕਾਰਾ ਨਾ ਮਿਲਿਆ, ਤਾਂ ਫਿਰ ਇੱਕ ਦਿਨ ਇਹਨਾਂ ਨੇ ਸੋਸ਼ਲ ਮੀਡੀਆ ਤੇ ਆਰਜੂ ਹਸਪਤਾਲ ਦੀ ਵੀਡੀਓ ਦੇਖੀ। ਵੀਡੀਓ ਦੇਖਣ ਤੋਂ ਬਾਅਦ ਆਰਜੂ ਹਸਪਤਾਲ ਪਹੁੰਚੇ। ਹੁਣ ਆਪਾਂ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਤੁਹਾਨੂੰ ਆਰਜੂ ਹਸਪਤਾਲ ਵਿੱਚ ਆ ਕੇ ਆਪਰੇਸ਼ਨ ਤੋਂ ਬਾਅਦ ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਡਾਕਟਰ।
ਕੇਅਰ ਕਿਵੇਂ ਹੋਈ ਮਾਤਾ ਜੀ?
ਬਹੁਤ ਵਧੀਆ ਹੋਈ।
ਸਟਾਫ ਕਿੱਦਾਂ ਦਾ ਲੱਗਿਆ?
ਬਹੁਤ ਸਟਾਫ ਬਹੁਤ ਬਹੁਤ ਵਧੀਆ ਲੱਗਿਆ।
ਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜੇ ਤੁਹਾਨੂੰ ਗੁਰਦੇ ਦੀ ਪੱਥਰੀ ਆ, ਦੇਸੀ ਦਵਾਈਆਂ ਖਾਣੀ ਚਾਹੀਦੀਆਂ ਜਾਂ ਨਹੀਂ ਖਾਣੀ ਚਾਹੀਦੀਆਂ?
ਬਿਲਕੁਲ ਨਹੀਂ ਖਾਣੀ ਚਾਹੀਦੀ, ਇੱਥੇ ਆਉਣਾ ਚਾਹੀਦਾ।
ਸਮਾਂ ਵੇਸਟ ਨਹੀਂ ਕਰਨਾ ਚਾਹੀਦਾ, ਬਿਮਾਰੀ ਨੂੰ ਵਧਾਉਣਾ ਨਹੀਂ ਚਾਹੀਦਾ, ਜਿਹੜਾ ਆਪਣਾ ਇਲਾਜ ਜੋ ਸਹੀ ਬਣਦਾ ਇਲਾਜ ਆ ਉਹ ਕਰਵਾਉਣਾ ਚਾਹੀਦਾ। ਠੀਕ ਹੋ ਮਾਤਾ ਜੀ? ਹੁਣ ਤੁਸੀਂ ਬਿਲਕੁਲ ਖੁਸ਼ ਹੋ ਤੁਸੀਂ?
ਬਹੁਤ ਵਧੀਆ।
ਦੇਖੋ ਦੋਸਤੋ, ਜਿਵੇਂ ਮਾਤਾ ਰਣਜੀਤ ਕੌਰ ਜੀ ਇੱਥੋਂ ਠੀਕ ਹੋ ਕੇ ਗਏ ਨੇ, ਤੁਸੀਂ ਵੀ ਹੁਣ ਤੁਹਾਡੀ ਵਾਰੀ ਆ, ਤੁਸੀਂ ਵੀ ਠੀਕ ਹੋ ਸਕਦੇ ਹੋ। ਇਹ ਆਰਜੂ ਹਸਪਤਾਲ ਰਾੜਾ ਸਾਹਿਬ ਤੋਂ ਗੱਲਬਾਤ ਕਰ ਰਹੇ ਆ। ਜੇ ਤੁਹਾਨੂੰ ਗੁਰਦੇ ਦੀ ਕੋਈ ਪੱਥਰੀ ਆ ਤਾਂ ਤੁਸੀਂ ਆ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।